ਔਰ ਇਹ ਆਈ ਕਦੋਂ? ਜਦੋਂ ਸਾਡੇ ਵਰਤਮਾਨ ਸਮੇਂ ਦੇ ਵਿੱਚ ਕਰੋਨਾ ਦਾ ਦੌਰ ਆਇਆ ਤੇ ਸਾਡੇ ਸਿੱਖਾਂ ਨੇ ਆਕਸੀਜਨ ਦੇ ਲੰਗਰ ਲਾਏ। ਜਦੋਂ ਹੜ੍ਹ ਆਏ ਉਦੋਂ ਵੀ ਬਸਤਰਾਂ ਦੇ ਤੇ ਕਮਰਿਆਂ ਦੇ ਲੰਗਰ ਲਾਏ, ਰਾਸ਼ਨ ਦੇ ਲੰਗਰ ਲਾਏ। ਔਰ ਇਹ ਚੀਜ਼ਾਂ ਵਿਸਰਦੀਆਂ ਜਾ ਰਹੀਆਂ ਸਨ, ਸਾਡੇ ਪੁਰਖਿਆਂ ਨੇ ਕੀ ਕੀਤਾ। ਪਰ ਅੱਜ ਅਜੋਕੇ ਸਮੇਂ ਦੇ ਵਿੱਚ ਇਹ ਮਹਿਸੂਸ ਹੋਇਆ ਹੈ ਕਿ ਸਭ ਤੋਂ ਲਿਆਕਤਵੰਦ ਕੌਮ ਜਿਹੜੀ ਹੈ ਉਹਦੇ ਗੁਰੂ ਘਰ ਹਰ ਦੇਸ਼ 'ਚ ਹੋਣੇ ਚਾਹੀਦੇ। ਕਾਰਨ ਕੀ ਕਿ ਜਦੋਂ ਲੋਕੀ ਬੂਹੇ ਬੰਦ ਕਰ ਲੈਂਦੇ ਆ ਔਖੇ ਵੇਲੇ, ਉਦੋਂ ਇਸ ਕੌਮ ਦੇ ਬੂਹੇ ਖੁੱਲ੍ਹਦੇ ਆ। ਸੋ ਜਿਹੜਾ ਸਾਡਾ ਮੀਰੀ ਪੀਰੀ ਦਾ ਪ੍ਰਤੀਕ ਹੈ ਨਿਸ਼ਾਨ ਸਾਹਿਬ, ਉਹਦਾ ਮਤਲਬ ਹੀ ਇਹ ਹੈ ਕਿ ਦੂਰੋਂ ਵੇਖ ਕੇ ਕੋਈ ਭੁੱਖਾ ਵੀ ਆ ਸਕਦਾ, ਕੋਈ ਨੰਗਾ ਵੀ ਆ ਸਕਦਾ, ਕਿਸੇ ਨੂੰ ਰੋਟੀ ਮਿਲੂਗੀ, ਕਿਸੇ ਨੂੰ ਬਿਸਤਰਾ ਮਿਲੂਗਾ। ਇਹ ਸਾਡੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ ਸਾਨੂੰ ਸਾਰਾ ਕੁਝ ਬਖਸ਼ਿਆ। ਹੁਣ ਖਾਲਿਸਤਾਨ ਦੀ ਗੱਲ ਤਾਂ ਅੱਜ ਨਵੀਂ ਨਹੀਂ ਹੈ, ਜਿਹਦੇ ਵਾਸਤੇ ਸ਼ਹਾਦਤਾਂ ਹੋਈਆਂ। ਇਹ ਤਾਂ ਬਾਬੇ ਨਾਨਕ ਨੇ ਕਹਿ ਦਿੱਤਾ ਸੀ ਕਿ ਬਾਬਰ ਤੂੰ ਜਾਬਰ। ਗੁਰੂ ਨਾਨਕ ਸਾਹਿਬ ਜੀ ਨੂੰ ਲੋੜ ਪਈ, ਉਹ ਸਾਰਿਆਂ ਕੋਲ ਗਿਆ, ਸਿੱਧੇ ਰਸਤੇ ਪਾਉਣ ਦੀ ਗੱਲ ਕੀਤੀ। ਸਾਨੂੰ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਦੱਸਿਆ ਕਿ ਕਿਤੇ ਰੁਮਾਲੇ ਚੜਾਉਣ ਤੱਕ ਸੀਮਤ ਨਾ ਰਹਿ ਜਿਓ। ਇੱਕ ਇੱਕ ਅੰਗ ਮਹਾਰਾਜ ਸਾਹਿਬ ਦਾ ਬੈਠ ਕੇ ਸਾਡੀਆਂ ਭੈਣਾਂ, ਸਾਡੇ ਵੀਰ, ਸਾਡੇ ਬਜ਼ੁਰਗ ਬੈਠ ਕੇ ਪੜ੍ਹਨ ਤੇ ਗੁਰੂ ਨਾਲ ਗੱਲਾਂ ਕਰਨ ਕਿ ਸਾਨੂੰ ਮਹਾਰਾਜ ਸਾਹਿਬ ਉਪਦੇਸ਼ ਕੀ ਦਿੰਦੇ ਆ। ਮਹਾਰਾਜ ਸਾਹਿਬ ਨੇ ਆਪਣੇ ਤਨ ਤੇ ਇੰਨੀ ਪੀੜਾ ਝੱਲ ਕੇ, ਇੰਨੀਆਂ ਕਰੜੀਆਂ ਘਾਲਣਾ ਘਾਲ ਕੇ, ਆ ਥੋੜੇ ਹੀ ਦਿਨ ਹੋਏ ਆ ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਜੋੜ ਮੇਲੇ, ਸ਼ਹੀਦੀ ਸਮਾਗਮ ਹੋਏ, ਅੱਜ ਛਬੀਲਾਂ ਚੱਲ ਰਹੀਆਂ। ਸੋ ਜਦੋਂ ਇੰਨੀਆਂ ਕਰੜੀਆਂ ਘਾਲਾਂ ਘਾਲ ਕੇ ਸਾਨੂੰ ਇੱਕ ਕੌਮ ਦਿੱਤੀ ਹੈ, ਤੇ ਉਹ ਕੌਮ ਇਸ ਕਰਕੇ ਨਹੀਂ ਦਿੱਤੀ ਕਿ ਉਹ ਗਲੀਆਂ ਦੇ ਵਿੱਚ ਉਲਝ ਕੇ ਰਹਿ ਜਾਵੇ ਜਾਂ ਉਹ ਲਾਈਨਾਂ 'ਚ ਲੱਗ ਕੇ ਆਟਾ ਦਾਲ ਮੰਗਦੀ ਫਿਰੇ। ਇਹ ਤਾਂ ਸਾਡਾ ਕਲਚਰ ਹੀ ਨਹੀਂਗਾ। ਸਿੱਖਾਂ ਦਾ ਸਿਧਾਂਤ ਹੀ ਕੁਝ ਵੱਖਰਾ ਹੈ, ਪਰ ਇਹਨਾਂ ਨੂੰ ਰਾਹ ਟੇਢੇ ਢੰਗ ਨਾਲ ਪਾਇਆ ਜਾ ਰਿਹਾ। ਅੱਜ ਵਿਰੋਧ ਤਾਂ ਕਰਨਾ ਚਾਹੀਦਾ ਦਿੱਲੀ ਦਾ, ਜਿਹੜੀ ਆਪਣੇ ਦੇਸ਼ ਦੇ ਵਸਿੰਦਿਆਂ ਤੇ ਗੋਲੀਆਂ ਚਲਾਉਂਦੀ ਹੈ ਸ਼ੁਰੂ ਤੋਂ। ਮੈਂ ਸੱਚੇ ਸਤਿਗੁਰ ਦੀ ਹਜ਼ੂਰੀ 'ਚ ਕਹਿੰਦਾ ਕਿ 900 ਸਾਲ ਗੁਲਾਮ ਰਹਿਣ ਵਾਲੀ ਕੌਮ ਅੱਜ ਉਹਨੂੰ ਰਾਜ ਭਾਗ ਕਰਨ ਦੀ ਜਾਂਚ ਆ ਗਈ।
ਤੇ ਜਿਨ੍ਹਾਂ ਨੇ ਨਵਾਂ ਹੀ ਰਾਜ ਉੱਡ ਮਾਣਿਆ, ਉਹ ਆਟਾ ਦਾਲ ਮੰਗਦੇ ਫਿਰਦੇ ਆ। ਕਿ ਕਿਤੇ ਹੁਣੇ ਮੇਰੇ ਸਤਿਕਾਰਯੋਗ ਬਾਬਾ ਰਾਮ ਸਿੰਘ ਜੀ ਸਤਿਕਾਰਯੋਗ, ਜਿਨ੍ਹਾਂ ਨੇ ਖਾਲਿਸਤਾਨ ਦੀ ਗੱਲ ਕੀਤੀ ਹੈ ਤੇ ਇਹ ਕਿਹਾ ਹੈ ਕਿ ਬਣ ਕੇ ਰਹਿਣਾ ਹੈ, ਇੱਥੇ ਸ਼ਹੀਦਾਂ ਦਾ ਖੂਨ ਡੁੱਲ੍ਹਾ ਹੈ। ਪਰ ਕੀ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ ਜਾਂ ਭਾਵਨਾ ਰੱਖਦੇ ਆ, ਉਹਨਾਂ ਦਾ ਵਿਰੋਧ ਕਰਨ ਵਾਲਿਆਂ ਨੂੰ ਪੜ੍ਹਨਾ ਨਹੀਂ ਚਾਹੀਦਾ? ਉਹਨਾਂ ਨੂੰ ਆਪਣੇ ਗੁਰੂਆਂ ਦਾ ਇਤਿਹਾਸ ਨਹੀਂ ਪੜ੍ਹਨਾ ਚਾਹੀਦਾ ਕਿ ਉਹਨਾਂ ਨੇ ਸ਼ਹਾਦਤਾਂ ਕਿਉਂ ਦਿੱਤੀਆਂ, ਕੀ ਲੋੜ ਪਈ ਸੀ ਸ਼ਹਾਦਤਾਂ ਦੇਣ ਦੀ? ਜੇ ਵਜ਼ੀਰੀਆਂ ਸਾਰਾ ਕੁਝ ਹੁੰਦੀਆਂ, ਜੇ ਮੁੱਖ ਮੰਤਰੀ ਦਾ ਅਹੁਦਾ ਸਾਰਾ ਕੁਝ ਹੁੰਦਾ, ਜੇ ਪ੍ਰਧਾਨ ਮੰਤਰੀ ਦਾ ਅਹੁਦਾ ਸਾਰਾ ਕੁਝ ਹੁੰਦਾ, ਤੇ ਫਿਰ ਤਾਂ ਸਾਡੇ ਗੁਰੂ ਤੋਂ ਵੱਡਾ ਕੋਈ ਰਾਜਾ ਹੀ ਨਹੀਂ ਸੀ। ਗੱਲ ਬਾਜ ਦੀ ਨਹੀਂ ਸੀ, ਪਹਿਲੀ ਜੰਗ ਸਾਡੀ ਬਾਜ ਤੋਂ ਹੋਈ ਹੈ, ਗੱਲ ਤਾਂ ਤਾਜ ਦੀ ਸੀ। ਗੱਲ ਘੋੜਿਆਂ ਦੀ ਨਹੀਂ ਸੀ, ਗੱਲ ਤਾਂ ਸਿੱਖਾਂ ਦੀ ਅੱਡਰੀ ਹੋਂਦ ਦੀ ਸੀ। ਅਸੀਂ ਵਿਸਰ ਗਏ ਇਹਨਾਂ ਚੀਜ਼ਾਂ ਨੂੰ, ਸਾਡੇ ਪੁਰਖਿਆਂ ਨੇ ਕੀ ਕੀਤਾ ਹੈ। ਤੁਹਾਡਾ ਦਸਵੇਂ ਪਾਤਸ਼ਾਹ ਜਿਹਨੇ ਤੁਹਾਨੂੰ ਅੰਮ੍ਰਿਤ ਦੀ ਦਾਤ ਦਿੱਤੀ ਹੈ, ਜਿਹਨੇ ਸਿੰਘ ਤੇ ਕੌਰ ਦੀ ਆਇਡੈਂਟੀਟੀ ਦਿੱਤੀ ਹੈ, ਉਹ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਬਾਬਾ ਫਤਿਹ ਸਿੰਘ ਦੇ ਜਿਹੜੇ ਹੱਥ ਸੀ, ਕਹਿੰਦੇ ਸੰਸਕਾਰ ਕਰਨ ਲੱਗਿਆ ਜਦੋਂ ਵੇਖਿਆ ਗਿਆ ਤੇ ਜਿਸ ਤਰ੍ਹਾਂ ਕਪਾਹ ਦੀ ਫੁੱਟੀ ਨਿਕਲਦੀ ਹੈ ਚਿੱਟੀ, ਆਪਾਂ ਨਰਮਾ ਕਪਾਹ ਬੀਜਦੇ ਰਹੇ ਹਾਂ, ਜਿਸ ਤਰ੍ਹਾਂ ਕਪਾਹ ਦੀ ਫੁੱਟੀ ਨਿਕਲਦੀ ਬਿਲਕੁਲ ਚਿੱਟੀ, ਐਦਾਂ ਦੇ ਬਾਬਾ ਫਤਿਹ ਸਿੰਘ ਜੀ ਦੇ ਹੱਥ ਪੈਰ ਸੀ। ਔਰ ਤੇਲ ਦੇ ਪੂੜੇ ਬਾਲ ਬਾਲ ਕੇ ਉਹਨਾਂ ਹੱਥਾਂ ਨੂੰ ਸਾੜਿਆ ਗਿਆ। ਇੱਕ ਵਾਰੀ ਸਾਡੀਆਂ ਮਾਵਾਂ ਤੇ ਭੈਣਾਂ, ਸਾਡੇ ਵੀਰ ਇਹ ਝਾਤ ਤਾਂ ਮਾਰ ਕੇ ਵੇਖਣ ਕਿ ਕੌਮ ਇਹ ਕਿੱਡੀ ਕੁ ਸੌਖੀ ਮਿਲੀ ਹੈ। ਤੇ ਜੇ ਸਾਰਾ ਕੁਝ ਹੀ ਆ ਗਲੀਆਂ ਨਾਲੀਆਂ ਹੁੰਦੀਆਂ, ਆਟਾ ਦਾਲ ਹੁੰਦਾ, ਤੇ ਫਿਰ ਮਹਾਰਾਜ ਸਾਹਿਬ ਨੂੰ ਕੀ ਲੋੜ ਸੀ ਆਪਣੇ ਜਾਨਾਂ ਤੋਂ ਪਿਆਰੇ ਪੁੱਤ ਸ਼ਹੀਦ ਤੇ ਸਿੰਘ ਸ਼ਹੀਦ ਕਰਾਉਣ ਦੀ? ਸਤਿਕਾਰਯੋਗ ਖਾਲਸਾ ਜੀ, ਗੱਲੀਂ ਅਸੀਂ ਚੰਗੀਆਂ ਆਚਾਰੀਂ ਬੁਰੀਆਂ, ਮਨੋਂ ਕੁਸੁੱਧਾ ਕਾਲੀਆਂ ਬਾਹਰ ਚਿੱਟਵੀਆਂ। ਸਾਡੀ ਗੁਰੂ ਘਰ ਦੀ ਬਾਣੀ ਦਾ ਫਰਮਾਨ ਹੈ ਕਿ ਅੱਜ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਬਾਬਾ ਜੀ ਦਾ ਜੀਵਨ, ਬਾਬਾ ਰਾਮ ਸਿੰਘ ਜੀ ਤੁਹਾਡੇ ਕੋਲ ਬੈਠੇ ਆ, ਇਹਨਾਂ ਦਾ ਨਿਤਨੇਮ, ਇਹਨਾਂ ਦੀ ਅਰਦਾਸ, ਕਿੰਨੇ ਇੱਥੇ ਗੁਰੂ ਕੇ ਪਿਆਰੇ ਸਿੰਘ ਬੈਠੇ ਆ? 100 ਚੋਂ 7 ਜਾਣੇ।
100 ਚੋਂ 7 ਜਾਣੇ ਕਹਿੰਦੇ ਆ ਕਿ ਸਾਡਾ ਆਪਣਾ ਦੇਸ਼ ਹੋਣਾ ਚਾਹੀਦਾ ਹੈ। ਕਿਉਂ ਹੋਣਾ ਚਾਹੀਦਾ? ਕੋਈ ਨਜਾਇਜ਼ ਤਾਂ ਮੰਗ ਹੀ ਨਹੀਂ ਗੀ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਗ੍ਰੰਥ ਦਿੱਤਾ ਹੈ, ਸਾਨੂੰ ਪੰਥ ਦਿੱਤਾ ਹੈ, ਸਾਨੂੰ ਤਖਤ ਦਿੱਤਾ ਹੈ, ਸਾਨੂੰ ਬੋਲੀ ਦਿੱਤੀ ਹੈ, ਸਾਨੂੰ ਸੱਭਿਆਚਾਰ ਦਿੱਤਾ, ਸਾਨੂੰ ਪਹਿਰਾਵਾ ਦਿੱਤਾ ਹੈ। ਜਿਹੜੀ ਕੌਮ ਨੂੰ ਸਾਰਾ ਕੁਝ ਉਹਦੇ ਗੁਰੂ ਨੇ ਦਿੱਤਾ ਹੋਵੇ, ਉਹ ਕੌਮ ਸੂਬਾ ਨਹੀਂ ਹੁੰਦੀ, ਇੱਕ ਦੇਸ਼ ਹੁੰਦਾ। ਅੱਜ ਜਿਹੜਾ ਦੇਸ਼ ਪੰਜਾਬ ਹੈ, ਇਹ ਗੁਲਾਮੀ ਦੀ ਗੱਲ ਕਰਦਾ ਕਿ ਟੇਢੇ ਢੰਗ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਹਕੂਮਤ ਟਾਰਗੇਟ ਕਰਦੀ ਹੈ। ਨਾ ਪਾਕਿਸਤਾਨ, ਨਾ ਇੰਗਲੈਂਡ, ਨਾ ਜਰਮਨ, ਨਾ ਫਰਾਂਸ, ਕੋਈ ਵੀ ਦੇਸ਼ ਆਪਣੇ ਦੇਸ਼ ਦੇ ਵਸਿੰਦਿਆਂ ਤੇ ਗੋਲੀਆਂ ਨਹੀਂ ਚਲਾਉਂਦਾ। ਆ ਭਾਰਤ ਨੂੰ ਇਹ ਅੱਗ ਲੱਗੀ ਹੈ ਕਿ ਅਸੀਂ ਮੁਸਲਮਾਨਾਂ ਨੂੰ ਤਾਂ 370 ਧਾਰਾ ਖਤਮ ਕਰਕੇ ਗੋਡਿਆਂ ਪਰਨੇ ਕਰ ਲਿਆ ਤੇ ਹੁਣ ਸਿੱਖਾਂ ਨੂੰ ਕਿੱਦਾਂ ਕਰਨਾ ਹੈ। ਪਰ ਇਹਨਾਂ ਨੂੰ ਇਹ ਇਤਿਹਾਸ ਪੜ੍ਹਨਾ ਪੈਣਾ ਕਿ ਜਿਨ੍ਹਾਂ ਦੇ ਗੁਰੂ ਨੇ ਤੁਹਾਡਾ ਜੰਜੂ ਬਚਾਇਆ, ਉਹਨਾਂ ਦੀ ਕੌਮ ਕਦੀ ਵੀ ਗੋਡਿਆਂ ਪਰਨੇ ਨਹੀਂ ਹੁੰਦੀ। ਸੋ ਇਸ ਕਰਕੇ ਅੱਜ ਮਹਾਨ ਨਗਰ ਦੇ ਵਿੱਚ ਆਪਾਂ ਆਏ ਆ, ਭਾਈ ਮੇਜਰ ਸਿੰਘ ਜੀ ਸ਼ਹੀਦ, ਜਿਨ੍ਹਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਆ, ਉਹਨਾਂ ਦੇ ਲਖਤੇ ਜਿਗਰ ਸਰਦਾਰ ਅਜੇਪਾਲ ਸਿੰਘ ਜੀ ਯੂਕੇ ਦੇ ਵਿੱਚ ਜਿਹੜੇ ਨੇ, ਕਿਉਂਕਿ ਜਿਹੜਾ ਖੂਨ ਹੁੰਦਾ ਹੈ ਉਹ ਕਿਤੇ ਵੀ ਚੱਲ ਜੇ, ਦੁਨੀਆ ਦੇ ਕਿਸੇ ਕੋਨੇ 'ਚ ਵੀ ਚੱਲ ਜੇ, ਉਹ ਆਪਣੇ ਖੂਨ ਜਿਹੜਾ ਹੈ ਉਹ ਹੋਂਦ ਵਿਖਾਉਂਦਾ ਹੈ। ਜੇ ਇੱਥੇ ਸ਼ਹਾਦਤ ਦਿੱਤੀ ਹੈ ਤੇ ਉਹਨਾਂ ਦਾ ਪੁੱਤ ਅੱਜ ਉੱਥੇ ਵੀ ਆਪਣੇ ਦੇਸ਼ ਦੀ ਗੱਲ ਕਰਦਾ ਹੈ। ਅੱਜ ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਖ-ਵੱਖ ਕੋਨੇ ਦੇ ਵਿੱਚ ਜਿਹੜੇ ਸਿੱਖ ਬੈਠੇ ਆ, ਉਹ ਕਹਿੰਦੇ ਆ ਕਿ ਇਹ ਜਿਹੜਾ ਦੇਸ਼ ਖਾਲਿਸਤਾਨ ਪੂਰੇ ਵਰਲਡ ਦੇ ਵਿੱਚ ਸਾਰੇ ਲੋਕਾਂ ਨੂੰ, ਸਾਰੇ ਧਰਮਾਂ ਨੂੰ ਸਤਿਕਾਰ ਦੇਊਗਾ। ਇਹ ਕੋਈ ਅੱਤਵਾਦ ਜਾਂ ਟੈਰਰਿਸਟ ਨਹੀਂ ਹੈ। ਇਹ ਲੰਗੇ ਨੂੰ ਫੜ ਕੇ ਸੜਕ ਪਾਰ ਕਰਾਊਗਾ, ਭੁੱਖੇ ਨੂੰ ਰੋਟੀ ਦੇਊਗਾ, ਨੰਗੇ ਨੂੰ ਬਿਸਤਰਾ ਦੇਊਗਾ ਤੇ ਖਾਲਿਸਤਾਨ ਦੀ ਡੈਫੀਨੇਸ਼ਨ ਹੀ ਵਿਗਾੜ ਕੇ ਰੱਖ ਦਿੱਤੀ। ਆ ਜਿਹੜੇ ਭਗਤਾਂ ਦੀ ਬਾਣੀ, ਸਾਡੇ ਸਤਿਕਾਰਯੋਗ ਭਗਤਾਂ ਦੀ, ਇਹ ਲਿਖੀ ਵੱਖ-ਵੱਖ ਭਾਸ਼ਾ 'ਚ ਗਈ ਹੈ, ਪਰ ਇਹਨੂੰ ਗੁਰੂ ਨਾਨਕ ਸਾਹਿਬ ਜੀ ਨੇ ਗੁਰਮੁਖੀ ਲਿਪੀ ਦਾ ਰੂਪ ਦੇ ਕੇ ਇੱਕ ਜਗ੍ਹਾ 'ਚ ਇਕੱਠੀ ਕਰ ਦਿੱਤਾ, ਸਾਨੂੰ ਸਾਡੀ ਬੋਲੀ ਦਿੱਤੀ। ਅੱਜ ਸਾਡੀ ਬੋਲੀ ਦੇ ਉੱਤੇ ਨਾ ਦੇਵਨਾਗਰੀ ਭਾਰੂ ਪੈ ਰਹੀ ਹੈ। ਅੱਜ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕੀਤੀ ਜਾਂਦੀ ਹੈ ਤੇ ਸਾਡੇ ਸਿੱਖ ਅੱਖਾਂ ਮੀਟ ਕੇ ਕਬੂਤਰ ਵਾਂਗੂ ਵੇਖਣ ਡਿਆ ਕਿ ਜੇ ਸ਼ਹਾਦਤ ਹੋਵੇ ਤੇ ਉਹ ਭਾਈ ਮੇਜਰ ਸਿੰਘ ਜੀ ਨਾਗੋਕੇ ਦੇ ਘਰ ਹੋਵੇ, ਪਰ ਜੇ ਸਰਪੰਚ ਹੀ ਮਿਲੇ ਤੇ ਮੇਰੇ ਪੁੱਤ ਨੂੰ ਮਿਲੇ। ਇਹਦਾ ਕਾਰਨ ਇਹ ਹੈ ਕਿ ਅਸੀਂ ਗੁਲਾਮੀ ਪ੍ਰਵਾਨ ਕਰ ਲਈ। ਮੈਂ ਇੱਕ ਗੱਲ ਕਹਿ ਕੇ ਫਤਿਹ ਬੁਲਾਉਣੀ ਹੈ। ਸਤਿਕਾਰਯੋਗ ਖਾਲਸਾ ਜੀ, ਮੇਰੀਆਂ ਭੈਣਾਂ ਸਤਿਕਾਰਯੋਗ ਸਰਵਣ ਕਰ ਰਹੀਆਂ।
ਨਰਕ ਦੇ ਸਵਰਗ ਦਾ ਦੇਸ਼, ਅੱਜ ਮੋਦੀ ਕਹਿੰਦਾ ਹੈ ਕਿ ਇਹ ਜਿਹੜਾ ਸਵਰਗ ਹੈ, ਡੈਮੋਕ੍ਰੈਟਿਕ ਦੇਸ਼ ਹੈ, ਤੇ ਸਵਰਗ ਦੇ ਵਿੱਚ ਨੌਕਰੀ ਕਰਨ ਨਾਲੋਂ, ਮੈਂ ਉਹਨਾਂ ਲੋਕਾਂ ਨੂੰ ਦੱਸਦਾ ਜਿਹੜੇ ਵਜ਼ੀਰੀਆਂ ਕਰ ਰਹੇ ਆ, ਜਿਹੜੇ ਕਹਿੰਦੇ ਇੱਥੇ ਖਤਰਾ ਕਾਹਦਾ, ਇੱਥੇ ਕਾਹਦੀ ਲੋੜ ਹੈ ਖਾਲਿਸਤਾਨ ਦੀ, ਇੱਥੇ ਘਾਟ ਕੀ ਹੈ, ਕਈ ਲੋਕ ਸਿਰ ਫਿਰੇ ਇਦਾਂ ਵੀ ਕਹਿੰਦੇ। ਮੈਂ ਉਹਨਾਂ ਨੂੰ ਦੱਸਦਾ ਕਿ ਸਵਰਗ ਦੇ ਵਿੱਚ ਨੌਕਰੀ ਕਰਨ ਨਾਲੋਂ ਨਰਕ ਦਾ ਬਾਦਸ਼ਾਹ ਬਣਨਾ ਕਈ ਗੁਣਾ ਬਿਹਤਰ ਹੁੰਦਾ। ਇਹ ਉਦਾਹਰਨ ਕਿਹਦੇ ਚੋਂ ਨਿਕਲੀ ਹੈ? ਇਹ ਗੁਲਾਮੀ ਦੇ ਵਿਰੋਧ ਚੋਂ ਨਿਕਲੀ ਹੈ ਤੇ ਆਜ਼ਾਦੀ ਦੀ ਭਾਵਨਾ ਚੋਂ ਨਿਕਲੀ ਹੈ। ਹੁਣ ਜਿਹੜੇ ਸਾਡੇ ਭਰਾਵਾਂ ਨੂੰ ਅੱਜ ਤੱਕ ਗੁਲਾਮੀ ਦਾ ਹੀ ਅਹਿਸਾਸ ਨਹੀਂ ਹੋਇਆ, ਉਹ ਆਜ਼ਾਦੀ ਦੀ ਗੱਲ ਕਿੱਦਾਂ ਕਰ ਸਕਦੇ? ਇਹ ਵੀ ਸੱਚ ਹੈ। ਜਿਨ੍ਹਾਂ ਦੇ ਕੋਲ ਲਾਈਫ ਸਟਾਈਲ ਹੀ ਐਡਾ ਹੈ, ਇੰਨੀ ਇੰਨੀ ਜ਼ਮੀਨ ਹੈ, ਇੰਨੇ ਇੰਨੇ ਵਜ਼ੀਰੀਆਂ ਹੈ, ਉਹ ਆਜ਼ਾਦੀ ਦੀ ਗੱਲ ਕਿਉਂ ਕਰਨਗੇ? ਆਜ਼ਾਦੀ ਦੀ ਗੱਲ ਤਾਂ ਉਹ ਕਰੂਗਾ ਜਿਹਦੇ ਚੁੱਲ੍ਹਿਆਂ ਤੇ ਘਾਹ ਉੱਗਿਆ। ਆਜ਼ਾਦੀ ਦੀ ਗੱਲ ਤਾਂ ਉਹ ਕਰੂਗਾ ਜਿਸ ਤਰੀਕੇ ਨਾਲ ਭਾਈ ਅਵਤਾਰ ਸਿੰਘ ਖੰਡੇ ਨੂੰ ਯੂਕੇ ਦੇ ਵਿੱਚ ਸ਼ਹੀਦ ਕਰ ਦਿੱਤਾ ਹੈ। ਉਹਦੀ ਮਾਂ ਨੂੰ ਤੇ ਉਹਦੀ ਭੈਣ ਨੂੰ ਪੁੱਛੋ ਕਿ ਕਿਉਂ ਲੋੜ ਹੈ ਸਾਨੂੰ ਸਾਡੇ ਦੇਸ਼ ਦੀ। ਇਸੇ ਤਰੀਕੇ ਨਾਲ ਆਪਾਂ ਅੱਜ ਸਾਰੇ ਸੱਚੇ ਸਤਿਗੁਰੂ ਦੀ ਹਜ਼ੂਰੀ 'ਚ ਬੈਠੇ ਆਂ ਤੇ ਆਸ ਕਰੀਏ ਕਿ ਗੁਰੂ ਸਾਹਿਬ ਸਾਡੀ ਆਸ ਪੂਰੀ ਕਰਨ। ਨਿਤਨੇਮੀ ਹੋਈਏ, ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਤੇ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਜਰਨੈਲ।